Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਪਿੰਡ ਪੰਡੋਰੀ ਰਹਿਨੁਮਾ ਵਿਖੇ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਨੂੰ ਤੁਰੰਤ ਹੱਲ ਕਰਵਾਉਣ ਦਾ ਭਰੋਸਾ ਦਿਵਾਇਆ। ਪਿੰਡ ਦੇ ਆਪ ਆਗੂ ਗੁਰਪ੍ਰਤਾਪ ਸਿੰਘ ਦੇ ਗ੍ਰਹਿ ਵਿਖੇ ਔਰਤਾਂ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਪਿੰਡ ਦੀਆਂ ਗਲੀਆਂ, ਨਾਲੀਆਂ, ਪਾਣੀ ਦਾ ਨਿਕਾਸ ਆਦਿ ਦੇ ਪ੍ਰਬੰਧ ਵਿੱਚ ਪੇਸ਼ ਆ ਰਹੀਆਂ ਮੁਸ਼ਕਲਾਂ ਵੱਲ ਵਿਧਾਇਕ ਸੋਹਲ ਦਾ ਧਿਆਨ ਦਿਵਾਇਆ। ਇਸ ਮੌਕੇ ਤੇ ਪਿੰਡ ਦੇ ਪਤਵੰਤੇ ਬਚਿੱਤਰ ਸਿੰਘ ਵਿਧਾਇਕ ਸੋਹਲ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਦੀ ਸ਼ਲਾਘਾ ਕਰਦੇ ਉਹਨਾਂ ਨੇ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਮਿਲੇਗਾ। ਪਿੰਡ ਵਾਸੀਆਂ ਦੇ ਇਕੱਠ ਨੂੰ ਸੰਬੋਧਿਤ ਕਰਦੇ ਹੋਏ ਵਿਧਾਇਕ ਸੋਹਲ ਨੇ ਪਿਛਲੇ ਦੋ ਸਾਲਾਂ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਤੇ ਲੋਕਾਂ ਨੂੰ ਦਿੱਤੀਆਂ ਗਈਆਂ ਸਹੂਲਤਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਦੱਸਿਆ ਕਿ ਘਰੇਲੂ ਖਪਤਕਾਰਾਂ ਨੂੰ ਛੇ ਸੌ ਯੂਨਿਟ ਬਿਜਲੀ ਮੁਫਤ ਦਿੱਤੀ ਗਈ ਹੈ। ਆਮ ਆਦਮੀ party clinic, school of eminence ਅਤੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਪ੍ਰਦਾਨ ਕਰਨਾ ਆਦਿ ਕਾਰਜਾਂ ਨੂੰ ਹਰ ਵਰਗ ਦੇ ਲੋਕਾਂ ਵੱਲੋਂ ਪਸੰਦ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਰੰਗਲਾ ਪੰਜਾਬ ਬਣਾਉਣ ਲਈ ਹੁਣ ਉਦਯੋਗ ਦੇ ਵਿਕਾਸ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਮੀਟਿੰਗ ਕੀਤੀ ਗਈ ਹੈ ਤੇ ਕਾਹਦੇ ਸੰਬੰਧ ਵਿੱਚ ਮੀਟਿੰਗ ਹੋਈ?
ਅੱਜ ਪੰਡੋਰੀ ਰੋਮਾਣਾ ਦੇ ਵਿੱਚ ਸਰਦਾਰ ਗੁਰਸਾਹਿਬ ਸਿੰਘ ਮੈਂਬਰ ਪੰਚਾਇਤ ਦੇ ਘਰ ਪਹੁੰਚੇ ਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਆਮ ਆਦਮੀਆਂ ਨੇ ਸ਼ਮੂਲੀਅਤ ਕੀਤੀ, ਇੱਥੇ ਔਰਤਾਂ ਵੀ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਈਆਂ। ਸੋ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਨੂੰ ਸੁਣਿਆ, ਸੋ ਜਿਹੜੀਆਂ ਜਿਹੜੀਆਂ ਵੀ ਮੁਸ਼ਕਲਾਂ ਇਹਨਾਂ ਦੱਸੀਆਂ ਵਾ, ਪਹਿਲਾਂ ਵੀ ਧਿਆਨ 'ਚ ਨੇ, ਇਹ ਜਿਹੜੀਆਂ ਵਾ ਪਹਿਲ ਦੇ ਆਧਾਰ 'ਤੇ ਹੱਲ ਕੀਤੀਆਂ ਜਾਣਗੀਆਂ। ਬਾਕੀ ਦੋ ਸਾਲਾਂ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਕੀਤਾ ਕੰਮ ਉਹ ਦੱਸਿਆ ਵਾ, ਜਿਹੜਾ ਹਲਕੇ 'ਚ ਕੰਮ ਹੋਇਆ ਉਹ ਦੱਸਿਆ ਵਾ, ਤੇ ਲੋਕਾਂ ਕੋਲ ਅੱਗੇ ਵੀ ਸਹਿਯੋਗ ਦੀ ਜਿਹੜੀ ਆ ਮੰਗ ਕੀਤੀ ਗਈ ਆ। ਸੋ ਲੋਕਾਂ ਨੇ ਵਿਸ਼ਵਾਸ ਦਵਾਇਆ ਕਿ ਉਹ ਵੱਧ ਤੋਂ ਵੱਧ ਜਿਹੜਾ ਵਾ ਅੱਗੇ ਸਹਿਯੋਗ ਦੇਣਗੇ, ਕਿਉਂਕਿ ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਕੰਮ ਨੇ, ਨੀਤੀਆਂ ਨੇ, ਜੋ ਸਰਕਾਰ ਵੱਲੋਂ ਲੋਕਾਂ ਦੇ ਹਿੱਤ ਵਿੱਚ ਫੈਸਲੇ ਲਏ ਜਾ ਰਹੇ ਨੇ, ਉਹਦੇ ਤੋਂ ਲੋਕ ਖੁਸ਼ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਜਿਹੜਾ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦਾ ਸਾਥ ਦੇਣਗੇ।
ਮੁਸ਼ਕਲਾਂ ਸੁਣੀਆਂ ਤੇ ਹੁਣ ਜੀ ਅੱਜ ਪਿੰਡ ਵਿੱਚ ਮੀਟਿੰਗ ਹੋਈ ਹੈ ਤੇ ਕਾਹਦੇ ਸੰਬੰਧ ਵਿੱਚ ਮੀਟਿੰਗ ਹੋਈ ਹੈ ਤੇ ਕੀ ਕੀ ਮੁਸ਼ਕਲਾਂ ਦੱਸੀਆਂ?
ਜੀ, ਇਹ ਅੱਜ ਪੰਡੋਰੀ ਰੋਮਾਣਾ ਦੇ ਨਗਰ ਵਿੱਚ ਮੈਂਬਰ ਗੁਰਪ੍ਰਤਾਪ ਸਿੰਘ ਦੇ ਘਰ ਮੀਟਿੰਗ ਹੋਈ ਹੈ ਜੀ, ਤੇ ਇਹਦੇ ਵਿੱਚ ਜੋ ਵੀ ਪਿੰਡ ਦੀਆਂ ਮੁਸ਼ਕਲਾਂ ਵਾ, ਪਹਿਲਾਂ ਵੀ ਡਾਕਟਰ ਸਾਹਿਬ ਨਾਲ ਹੋਈਆਂ ਸੀ ਜਿਹੜੀਆਂ, ਉਹਨਾਂ ਦਾ ਕਾਫੀ ਹੱਲ ਕਰ ਦਿੱਤਾ ਗਿਆ ਵਾ। ਇੱਕ ਸਟੇਡੀਅਮ ਦੀ ਮੰਗ ਰੱਖੀ ਸੀ, ਉਹ ਡਾਕਟਰ ਸਾਹਿਬ ਨੇ ਟੀਏ ਸਾਹਿਬ ਨੂੰ ਕਹਿ ਕੇ ਉਹ ਪਾਸ ਕਰਾ ਦਿੱਤਾ ਵਾ, ਐਸਟੀਮੇਟ ਉਹਦਾ ਪਾਸ ਹੋ ਗਿਆ ਵਾ। ਤੇ ਬਾਕੀ ਵੀ ਜਿਹੜੀਆਂ ਇੱਕ ਦੋ ਚਾਰ ਪਿੰਡ ਦੀਆਂ ਮੁਸ਼ਕਲਾਂ ਵਾ, ਉਹ ਜਿਹੜੀਆਂ ਵਾ ਉਹ ਅੱਜ ਡਾ- ਉਹਨਾਂ ਦੇ ਧਿਆਨ ਵਿੱਚ ਲਿਆਂਦੀਆਂ ਵਾ ਤੇ ਡਾਕਟਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਬਹੁਤ ਜਲਦੀ ਹੱਲ ਕੀਤਾ ਜਾਊਗਾ ਜੀ।
ਲੱਗਦਾ ਵਾ ਕਿ ਆਸ ਹੈ ਕਿ ਕੰਮ ਹੋ ਜਾਣਗੇ ਸਾਰੇ, ਜਿੱਦਾਂ ਵੀ ਪਹਿਲਾਂ ਦੋ ਸਾਲ ਹੋ ਗਿਆ, ਕਿੰਨਾ ਕੰਮ ਹੋਇਆ?
ਵੇਖੋ ਜੀ, ਦੋ ਸਾਲ ਦੇ ਵਿੱਚ ਜਿਸ ਹਿਸਾਬ ਨਾਲ ਟਾਈਮ ਤੋਂ ਟਾਈਮ ਦੇ ਹਿਸਾਬ ਨਾਲ ਚੱਲਣ ਡਿਆ, ਜਿਹੜਾ ਵੀ ਕੰਮ ਹੈ ਉਹ ਟਾਈਮ ਦੇ ਟਾਈਮ ਨਾਲ ਹੀ ਹੋਣਾ ਜੀ, ਠੀਕ ਹੈ। ਅਤੇ ਵੈਸੇ ਵੀ ਸਾਡੇ ਨਗਰ ਵੱਲੋਂ ਦਾ ਬਹੁਤ ਸਾਥ ਦਿੱਤਾ, ਨਗਰ ਨੇ ਵੀ ਡਾਕਟਰ ਸਾਹਿਬ ਦਾ ਬਹੁਤ ਸਾਥ ਦਿੱਤਾ ਅਤੇ ਡਾਕਟਰ ਸਾਹਿਬ ਜਦੋਂ ਦੀ ਆਪਣੀ ਸਰਕਾਰ ਬਣੀ ਉਸ ਤੋਂ ਬਾਅਦ ਸਾਡਾ ਪੂਰਾ ਸਾਥ ਦਿੱਤਾ ਨਗਰ ਦਾ। ਜਿੰਨੇ ਵੀ ਸਾਬਕਾ ਮੈਂਬਰ ਆ, ਅਸੀਂ ਸ਼ਮੂਲੀਅਤ ਕੀਤੀ ਸੀ ਇਲੈਕਸ਼ਨ ਤੋਂ ਪਹਿਲਾਂ ਅਤੇ ਸਾਨੂੰ ਡਾਕਟਰ ਸਾਹਿਬ ਨੇ ਭਰਪੂਰ ਸਾਥ ਦਿੱਤਾ। ਸਾਡੀ ਕੋਈ ਗ੍ਰਾਂਟ ਜਾਂ ਕੋਈ ਵੀ ਸਾਨੂੰ ਪੂਰਾ ਸਾਥ ਦਿੰਦੇ ਰਹੇ ਆ ਵੀ ਤੁਸੀਂ ਕੰਮ ਕਰਾਓ ਜੀ, ਅਤੇ ਉਸ ਦੇ ਹਿਸਾਬ ਨਾਲ ਅਸੀਂ ਨਗਰ ਦਾ ਸਾਰਾ ਕੰਮ ਵਿਕਾਸ ਹੋ ਚੁੱਕਾ ਵਾ। ਜੇ ਥੋੜ੍ਹੇ ਬਾਲੇ ਕੰਮ ਰਹਿ ਗਏ ਆ ਤਾਂ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋ ਜਾਣਗੇ।